ਕਿਉਂਕਿ ਇਹਨਾਂ ਦਿਨਾਂ ਦੇ ਦੌਰਾਨ ਹੀ ਭਾਰਤੀ ਹਕੂਮਤ ਨੇ ਆਪਣੀਆਂ ਫੌਜਾਂ ਲੈ ਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਭਾਰੀ ਹਮਲਾ ਬੋਲਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਤਬਸਤ ਕੀਤਾ ਇਹ ਦੇਖੋ ਕਿਉਂਕਿ ਜਿਹੜੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜੇ ਇਹ ਦਿਨ ਨੇ ਸਾਡੇ ਵਾਸਤੇ ਬੜੇ ਅਸਾ ਹੈ ਬੜੇ ਕਸ਼ਟਦਾਇਕ ਹੈ ਔਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਜਿੱਦੀ ਸਰਕਾਰ ਨਾਲ ਸੈਟਲਮੈਂਟ ਹੋ ਜਾਂਦੀ ਹੈ ਉਹ ਗੁਨਾਹਗਾਰ ਹੋਣ ਦੇ ਬਾਵਜੂਦ ਹੀ ਰਿਹਾ ਹੋ ਜਾਂਦਾ ਹੈ ਤੇ ਜਿਹਦੇ ਨਾਲ ਜਿਹੜਾ ਸਰਕਾਰ ਨਾਲ ਸੈਟਲਮੈਂਟ ਨਹੀਂ ਕਰਦਾ ਜਾਂ ਸਰਕਾਰ ਜਿਹਦੇ ਨਾਲ ਸੈਟਲਮੈਂਟ ਨਹੀਂ ਕਰਦੀ ਉਹ ਬੇਗਨਾਹ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹਿੰਦਾ ਹੈ ਤੇ ਬੇਗਨਾਹ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹਿੰਦੇ ਕਿਉਂਕਿ ਬੇਗਨਾ ਇਸ ਕਰਕੇ ਕਹਿੰਦੇ ਆ ਕਿਉਂਕਿ ਜਿੰਨੀ ਸਜ਼ਾ ਅਦਾਲਤ ਨੇ ਮੁਕਰਰ ਕੀਤੀ ਸੀ ਉਸ ਤੋਂ ਵੱਧ ਸਜ਼ਾ ਜਿਹੜੀ ਉਹ ਪੂਰੀ ਕਰ ਚੁੱਕੇ ਨੇ ਹੁਣ ਉਹ ਬੇਗੁਨਾਹੀ ਵੀ ਸਜ਼ਾ ਜਿਹੜੀ ਆ ਉਹ ਪੂਰੀ ਕਰਦੇ ਆਂਵੇਂ ਇਹ ਸੰਮਲੇ ਨੂੰ 40 ਸਾਲ ਹੋ ਜਾਣ ਤੇ ਭਾਵੇਂ ਹੋ ਜੇ 400 ਸਾਲ ਇਹਦੇ ਜਿਹੜੇ ਜ਼ਖਮ ਆ ਉਹ ਹਮੇਸ਼ਾ ਹੀ ਸਿੱਖ ਮਨਾਂ ਦੇ ਵਿੱਚ ਹਰੇ ਰਹਿਣਗੇ ਕਿਉਂਕਿ ਬਹੁਤ ਵੱਡਾ ਦੁਖਾਂਤ ਹੈ 84 ਦਾ ਜਿਹੜਾ ਇਸ ਅਸਥਾਨ ਦੇ ਉੱਤੇ ਵਰਤਿਆ ਇੱਕ ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਜਿਹੜੇ 6 ਦਿਨ ਹੈ ਇਹ ਸਿੱਖ ਕੌਮ ਲਈ ਬੜੇ ਅਸਹਿ ਤੇ ਬੜੇ ਅਕਾਇਆ ਕਿਉਂਕਿ ਇਹਨਾਂ ਦਿਨਾਂ ਦੇ ਦੌਰਾਨ ਹੀ ਭਾਰਤੀ ਹਕੂਮਤ ਨੇ ਆਪਣੀਆਂ ਫੌਜਾਂ ਲੈ ਕੇ ਸਚਕਨ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਾਰੀ ਹਮਲਾ ਬੋਲਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਤਵਸਤ ਕੀਤਾ ਔਰ ਹਜ਼ਾਰਾਂ ਹੀ ਜਿਹੜੇ ਸਿੱਖ ਸੀ ਜਿਹਦੇ ਵਿੱਚ ਬੱਚੇ ਵੀ ਸੀ ਬਜ਼ੁਰਗ ਵੀ ਸੀ ਇਸਤਰੀਆਂ ਵੀ ਸੀ ਜੋ ਖਾਸ ਤੌਰ ਦੇ ਉਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਸੀ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜ਼ਾਲਮਾਨਾ ਢੰਗ ਦੇ ਨਾਲ ਸ਼ਹੀਦ ਕੀਤਾ ਗਿਆ ਤੇ ਇਹ ਸ਼ਹੀਦੀਆਂ ਜਿਹੜੀਆਂ ਨੇ ਸਾਡੇ ਵਾਸਤੇ ਸਰਮੌਰ ਨੇ ਸ਼ਹੀਦ ਸਾਡੇ ਸਰਮੌਰ ਨੇ ਅਸੀਂ ਹਮੇਸ਼ਾ ਹੀ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਰਹਿਣਾ ਔਰ ਇਹ 84 ਦਾ ਜਿਹੜਾ ਜ਼ਖਮ ਹੈ ਇਹਨੂੰ ਇਹ ਸਾਡੇ ਰਸਤਾ ਹੀ ਰਹਿਣਾ ਹੈ ਇਹਦੀ ਪਰਪਾਈ ਕਿਸੇ ਕੀਮਤ ਦੇ ਉੱਤੇ ਕੋਈ ਸਰਕਾਰ ਨਹੀਂ ਕਰ ਸਕਦੀ ਅਲ ਰਿਜ਼ਲਟ ਆ ਰਹੇ ਸਿੰਘ ਸਾਹਿਬ ਦਾ ਅਲ ਰਿਜ਼ਲਟ ਆ ਰਿਹਾ ਸਿੱਖ ਜਿਹੜੇ ਆਗੂ ਨੇਤਾ ਉਹ ਜੀਤਨਗੇ ਉਹ ਜਿਹੜਾ ਖੁਸ਼ੀ ਉਹਨਾਂ ਨੂੰ ਮਾਣੇ ਚਾਹੀਦਾ ਸੀ ਨਹੀਂ ਦੇਖੋ ਕਿਉਂਕਿ ਇਹ ਜਿਹੜੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜੇ ਇਹ ਦਿਨ ਨੇ ਇਹ ਸਾਡੇ ਵਾਸਤੇ ਬੜੇ ਅਸਾ ਹੈ ਬੜੇ ਕਸ਼ਟਦਾਇਕ ਹੈ ਹਾਂ ਔਰ ਇਸ ਇਹਨਾਂ ਦਿਨਾਂ ਦੇ ਵਿੱਚ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਬੜੇ ਗਮਗੀਨ ਮਾਹੌਲ ਦੇ ਵਿੱਚ ਅਸੀਂ ਜਿਹੜੇ ਦਿਨ ਕੱਢਦੇ ਆਂ ਅਦਾਲਤ ਨੇ ਡੇਰਾ ਸਰਸਾ ਮੁਕੀ ਨੂੰ ਜਿਹੜਾ ਹੈ ਰਖਾਈ ਦੇ ਦਿੱਤੀ ਦੇਖੋ ਦੁਨੀਆ ਦੀਆਂ ਅਦਾਲਤਾਂ ਜਿਹੜੀਆਂ ਨੇ ਇਹ ਅਪੀਲ ਦਲੀਲ ਤੇ ਗਵਾਹਾਂ ਤੇ ਸਬੂਤਾਂ ਦੇ ਦੀਆਂ ਮੁਤਾਜ ਹੁੰਦੀਆਂ ਨੇ ਤੇ ਅੱਜ ਕੱਲ ਅਸੀਂ ਜਾਣਦੇ ਆਂ ਅਪੀਲਾਂ ਦਲੀਲਾਂ ਸਬੂਤ ਗਵਾਹ ਇਹ ਸਰਕਾਰ ਸਾਰੇ ਸਰਕਾਰਾਂ ਦੀ ਮੁਠੀ ਦੇ ਵਿੱਚ ਹੁੰਦੀਆਂ ਨੇ ਜਿੱਦੀ ਸਰਕਾਰ ਨਾਲ ਸੈਟਲਮੈਂਟ ਹੋ ਜਾਂਦੀ ਹੈ ਉਹ ਗੁਨਾਹਗਾਰ ਹੋਣ ਦੇ ਬਾਵਜੂਦ ਹੀ ਰਿਹਾ ਹੋ ਜਾਂਦਾ ਹੈ ਤੇ ਜਿਹਦੇ ਨਾਲ ਜਿਹੜਾ ਸਰਕਾਰ ਨਾਲ ਸੈਟਲਮੈਂਟ ਨਹੀਂ ਕਰਦਾ ਜਾਂ ਸਰਕਾਰ ਜਿਹਦੇ ਨਾਲ ਸੈਟਲਮੈਂਟ ਨਹੀਂ ਕਰਦੀ ਉਹ ਬੇਗਾਨਾ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹਿੰਦਾ ਹੈ ਸੌਦੇ ਸਾਧ ਦੀ ਸਾਨੂੰ ਜਿਹੜੀ ਹੈ ਸ਼ੱਕ ਹੈ ਕਿ ਪੋਲੀਟੀਕਲ ਸੈਟਲਮੈਂਟ ਹੈ ਇਹ ਪੋਲੀਟੀਕਲ ਸੈਟਲਮੈਂਟ ਦੇ ਤਹਿਤ ਸੈਟਲਮੈਂਟ ਦੇ ਤਹਿਤ ਜਿਹੜੀ ਹੈ ਇਹ ਰਿਹਾਈ ਹੋਈ ਹੈ ਜੀ ਸਰ 2 5 5 ਜੀ ਚਾਹਲੀ ਪਾਲ ਦੀ ਸਿਧਾ ਨੀ ਡੀਆਰ ਦਾ ਵਾਸਟ ਹੋ ਰਿਹਾ ਹੈ ਬਿਲਕੁਲ ਜੀ ਬਿਲਕੁਲ ਅਸੀਂ ਤਾਂ ਹਮੇਸ਼ਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆ ਮੈਂ ਪਹਿਲਾਂ ਹੀ ਕਿਹਾ ਕਿ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹੇ ਕਿਉਂਕਿ ਬੇਗਨਾ ਇਸ ਕਰਕੇ ਕਹਿੰਦੇ ਆ ਕਿਉਂਕਿ ਜਿੰਨੀ ਸਜ਼ਾ ਅਦਾਲਤ ਨੇ ਮੁਕਰਰ ਕੀਤੀ ਸੀ ਉਸ ਤੋਂ ਵੱਧ ਸਜ਼ਾ ਜਿਹੜੀ ਉਹ ਪੂਰੀ ਕਰ ਚੁੱਕੇ ਨੇ ਹੁਣ ਉਹ ਬੇਗੁਨਾਹੀ ਦੀ ਸਜ਼ਾ ਜਿਹੜੀ ਆ ਉਹ ਮੁਕਤ ਰਹੇ ਪਰ ਹਮੇਸ਼ਾ ਇਹਨਾਂ ਕਹੇ ਸੀ ਕਿ ਉਹਦੋਂ ਕਿਉਂਕਿ ਹੱਕ ਜਦੋਂ ਪ੍ਰਚਾਰ ਕਰ ਰਹੇ ਸੀ ਕਿ ਸਰਕਾਰਾਂ ਨੇ ਕਹਿਣਾ ਹੀ ਆ ਜੀ ਸਰਕਾਰਾਂ ਤਾਂ ਹਮੇਸ਼ਾ ਜਿਹੜਾ ਹੈ ਉਹ ਜ਼ਾਲਮ ਹੁੰਦੀਆਂ ਨੇ ਤੇ ਜ਼ਾਲਮਾਂ ਦਾ ਸਾਥ ਦਿੰਦੀਆਂ ਨੇ ਪਰ ਸਾਡੇ ਉਹ ਸ਼ਰਮੌਰ ਆ ਸਾਡੇ ਸਤਿਕਾਰਯੋਗ ਤ ਇਹ ਦੁਵਾਰਾ ਪ੍ਰਬੰਧ ਨੂੰ ਲੈ ਕੇ ਗੱਲ ਕਰ ਰਹੇ ਕਿ ਕੋਈ ਕੁਮਾਰਕੀ ਸਿੰਘ ਆਪਣੇ ਕਿੰਦੇ ਹੋਏ ਕੰਮ ਦੇ ਪੈਸੇ ਲੈਣ ਗਏ ਸੀ ਤੁਹਾਨੂੰ ਉਹਨੂੰ ਕਤਲ ਕਰ ਦਿੱਤਾ ਗਿਆ ਬੱਚਿਆਂ ਨੇ ਕਿੱਥੇ ਲਟਾਬੇ ਦੀ ਪੀਟਸ ਤਾਂ ਬਹੁਤ ਮਾੜੀ ਗੱਲ ਹੈ ਜੀ ਹਾਂ ਉਹ ਘਟਨਾ ਵਾਪਰੀ ਹੈ ਉਹ ਬੱਚਾ ਸੀ ਇੱਕ 16 ਸਾਲ ਦਾ ਭਾਈ ਮਲਕੀਤ ਸਿੰਘ ਜੀ ਦਾ ਪਤੀਜਾ ਸੀ ਤੇ ਜਿਹੜੇ ਹੈਡ ਗ੍ਰੰਦੀ ਸਾਹਿਬ ਨੇ ਉਹ ਪਾੜ ਦੀ ਪੇਟਾ ਲੈਣ ਗਏ ਆ ਤੇ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ ਇਹ ਇੱਕ ਤਾਂ ਇਹ ਜਿਹੜਾ ਸਾਰਾ ਕੁਝ ਜਿਹੜਾ ਵਰਤਾਰਾ ਵਰਤ ਰਿਹਾ ਸਰਕਾਰਾਂ ਦੀ ਨਾਕਾਮੀ ਹੈ ਦੂਜਾ ਸਾਡੇ ਅੰਦਰ ਅਸਹਿਣਸ਼ੀਲਤਾ ਨਫ਼ਰਤ ਇਸ ਕਦਰ ਭਾਰੂ ਹੈ ਔਰ ਇਹ ਜਿਹੜਾ ਸੋਸ਼ਲ ਮੀਡੀਆ ਦਾ ਜਿਹੜਾ ਦੌਰ ਹੈ ਸੋਸ਼ਲ ਮੀਡੀਆ ਨੇ ਸਾਡੇ ਅੰਦਰ ਨਫ਼ਰਤਾਂ ਨੂੰ ਸਾਡੇ ਅੰਦਰ ਜਿਹੜੀ ਈਰਖਾ ਦੀ ਆਗਿਆ ਇਹਨੂੰ ਇੰਨੀ ਹਵਾ ਦੇ ਦਿੱਤੀ ਹੈ ਕਿ ਇਨਸਾਨ ਦੀ ਇਨਸਾਨ ਦੀ ਨਜ਼ਰ ਦੇ ਵਿੱਚ ਕੀਮਤ ਹੀ ਕੋਈ ਨਹੀਂ ਰਹਿ ਗਈ ਹੈ ਨਾ ਜ਼ਿੰਦਗੀ ਦੀ ਵੈਲਿਊ ਦੀ ਜਿਹੜੀ ਵੈਲਿਊ ਕੋਈ ਰਹਿ ਗਈ ਹੈ ਛੋਟੀ ਜੀ ਗੱਲ ਪਿੱਛੇ ਬੰਦੇ ਦਾ ਕਤਲ ਕਰ ਦਿੱਤਾ ਜਾਂਦਾ ਇਹ ਬੁਰਾ ਵਰਤਾਰਾ ਸਮਾਜ ਲਈ ਬਹੁਤ ਕੱਟਕ ਹੈ ਉਪਰ ਵਿੱਚ ਇੱਕ ਯੂਪੀ ਦੇ ਵਿੱਚ ਵੀ ਇੱਕ ਗ੍ਰੰਥੀ ਲੜਕੀ ਦਾ ਆਪਹਰਣ ਹੋਇਆ ਜ਼ਬਰਸਤਨਾ ਹੋਇਆ ਔਰ ਉਹ ਵੀ ਮੰਦ ਭਾਗਾ ਜਿਹੜਾ ਵਰਤਾਰਾ ਔਰ ਸਰਕਾਰ ਜਿਹੜੀ ਹੈ ਜਿਹੜੀ ਦਾਵਾ ਕਰਦੀ ਹੈ ਕਿ ਅਸੀਂ ਬੜਾ ਨਿਆਂ ਦੇਨੇ ਆ ਅਸੀਂ ਲੇਕਿਨ ਇਸ ਮਾਮਲੇ ਦੇ ਵਿੱਚ ਸਰਕਾਰ ਦੀ ਜਿਹੜੀ ਹੈ ਉਹ ਖਮੋਸ਼ੀ ਜਾਂ ਸਰਕਾਰ ਦਾ ਜਿਹੜਾ ਕਰਮ ਹੈ ਜਿਹੜਾ ਜਾਂ ਕਦਮ ਹੈ ਉਹ ਬਿਲਕੁਲ ਜਿਹੜਾ ਹੈ ਉਹ ਢਿੱਲਾ ਹੈਗਾ ਕਿ ਉਹ ਦੋਸ਼ੀ ਜਿਹੜੇ ਆ ਉਹ ਬਿਲਕੁਲ ਵੀ ਜਿਹੜਾ ਪਕੜ ਚ ਨਹੀਂ ਆ ਰਹੇ